ਬਾਈ ਜੀ, ਵਿਸ਼ਵਦੀਪ ਫਾਜ਼ਿਲਕਾ ਮਾਹੂਆਣੇ ਪਿੰਡ ਦੇ ਵਿੱਚ ਧਮਾਕੇਦਾਰ ਐਂਟਰੀ ਪਿੰਡ ਵਾਲਿਆਂ ਵੱਲੋਂ। ਓ ਬੱਲੇ ਬੱਲੇ ਬਾਈ,
ਬੱਲੇ ਬੱਲੇ, ਓ ਬੱਲੇ ਬੱਲੇ, ਬੱਲੇ ਬੱਲੇ।
ਓ ਮੇਰਾ ਭਾਈ ਆ, ਉਹ ਜਾਉਂਦਾ ਨਾ।
ਉਹ ਸਾਡਾ ਭਰਾ, ਉਹ ਸਾਡਾ ਭਰਾ ਪਿੰਡ ਪਹੁੰਚ ਗਿਆ। ਵਿਸ਼ਵਦੀਪ ਫਾਜ਼ਿਲਕਾ ਪਿੰਡ ਪਹੁੰਚ ਗਿਆ ਬਾਈ ਜੀ। ਆ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਆ। ਬਾਬਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਵੀਡੀਓ ਬਣਾ ਲਓ।
ਆ ਲਾਈਵ ਲਾਈਵ ਆ, ਕੋਈ ਚੱਕਰ ਨਹੀਂ। ਪੁਰਾਣੀ ਯਾਰ ਹਾਰ ਤਾਂ ਪਾ ਗਈ। ਖੜ ਜਾ ਯਾਰ। ਓ ਬਾਈ, ਤੇ ਹਾਰ ਕੱਢੀ, ਹਾਰ ਕੱਢੀ। ਇੱਕ ਤੇਰੇ ਵਾਸਤੇ ਆ, ਰੁਕ ਜਾ ਭਰਾਵਾ। ਓ ਲੈ, ਓ ਇੱਕ ਛੱਡ ਦੇ।
ਮੈਨੂੰ ਵੀ ਦੇ ਦੇ ਇੱਕ।
ਉਹ ਪਾ ਦੇ, ਪਾ ਦੇ।
ਓ ਦੀ ਫਾਲਕਾ ਜਿੰਦਾਬਾਦ। ਓਏ ਸਾਈਡ ਤੋਂ ਬੜੇ ਕਰੀ।
ਛੱਡ ਦੇ। ਉਹ ਜਤਿੰਦਰ ਹੁਣੀ ਆ ਗਏ। ਭੈਣ ਦੀ ਨਾ ਨਾ ਕਿਹੜਾ।
ਪਿੱਛੇ ਬਾਈ ਜਿੰਦਾਬਾਦ।
ਬਣਾ ਲਈ ਬਣਾ ਲਈ ਬਣਾ ਦੀ ਆਪ ਦਾ ਤੇਰਾ ਪਾਈ। ਓਏ ਆਜੋ ਆਜੋ।
ਓਏ ਕੋਲ ਜਾ ਓਏ। ਜਿੰਦਾਬਾਦ। ਉਹ ਖੁੱਲੇ ਆਇਓ, ਖੁੱਲੇ ਆਇਓ, ਖੁੱਲੇ। ਉਹ ਢੋਲਿਆਂ ਨੂੰ ਜਾਲੇ ਜਾਲੇ ਪਰਾਇਓ ਪਰਾਇਓ, ਜਾ ਜਾ ਦੇ। ਬੋਲੀ ਪਾ ਬੋਲੀ।
ਜਿੱਦੇ ਮੰਤਰੀ ਬਣ ਗਏ ਉਹਦੇ ਕੀ ਕਰਨਗੇ ਪਿੰਡ ਵਾਲੇ? ਆ ਜਿੱਦੇ ਮੰਤਰੀ ਬਣ ਗਏ। ਆਂਟੀ, ਮੰਤਰੀ ਬਣ ਗਿਆ ਸਮਝਣਾ, ਮੰਤਰੀ ਮੰਤਰੀ ਬਣ ਗਿਆ।
ਵਿਸ਼ਵਦੀਪ ਦੇ
ਹਾਂ।
ਪਿੰਡ ਮਹੂ ਆਏਗਾ ਵੀਰਾ।
ਕਿੰਨੇ ਕਿੰਨੇ ਜੋੜ ਕੇ ਆਪਣੇ ਲਾਈਵ?
ਭਾਈ ਦਵਿੰਦਰ। ਰੰਗੇਟੇ ਗੁਰੂ ਕੇ ਬੇਟੇ, ਰੰਗੇਟੇ ਗੁਰੂ ਕੇ ਬੇਟੇ। ਓ ਵੀਰਾ, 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 ਓ ਭਾਈ ਵਿਸ਼ਵਦੀਪ ਮਾਹੂਆਣਾ ਪਿੰਡ ਦਾ ਹੀਰਾ। ਓ ਹੀਰਾ, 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 ਭਾਈ ਵਿਸ਼ਵਦੀਪ ਮਾਹੂਆਣਾ ਪਿੰਡ ਦਾ ਹੀਰਾ।
ਪਰਾਂ ਜਾਓ, ਪਰਾਂ ਜਾਓ, ਪਰਾਂ ਜੀ। ਇਹ ਹੱਥ ਛੱਡੋ ਜੀ, ਇੱਕ ਮਿੰਟ, ਇੱਕ ਮਿੰਟ, ਉਹ ਛੱਡ ਦੋ ਮੈਨੂੰ ਨਾ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਬਾਈ ਉਹ ਸਾਈਡ ਤੇ ਹੋ ਜਾਓ, ਇੱਧਰ ਨਹੀਂ ਯਾਰ ਬਈ, ਇੱਕ ਮਿੰਟ ਹਟੀ।
ਚੜ ਚੜ ਤੇ ਚੜ ਚੜ ਜਾਣ ਦੋ, ਚੜ ਜਾਣ ਦੋ।
ਉਹਦੇ ਪੇਜ ਤੇ ਲਾਈਵ ਪਾ।
ਸੰਭਾਲ ਕੇ, ਸੰਭਾਲ ਕੇ।
ਲਾਈਵ ਕਰੋ, ਲਾਈਵ। ਰੁਕ ਜਾ ਬਾਈ।
ਬਾਬੇ
ਹੈਲੋ, ਚੁੱਪ ਹੋ ਜਾਓ।
ਚੁੱਪ ਕਰ ਜਾ।
ਓਏ ਗੱਲ ਸੁਣ ਲਓ।
ਪਹਿਲਾਂ ਤਾਂ ਮੈਂ ਸਾਰਿਆਂ ਜਿਹੜਾ ਕਹਿ ਲੋ ਬਾਬਾ ਮੇਜਰ ਸਿੰਘ ਸੋਢੀ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਤੁਹਾਡਾ ਵਿਸ਼ਵਦੀਪ ਤੁਹਾਡੀ ਝੋਲੀ ਪਾਇਆ। ਧੰਨਵਾਦ ਕਰਦਾ ਭਾਈ ਦਵਿੰਦਰ ਸਿੰਘ ਜੀ ਦਾ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਬਾਪੂ ਬਲਵੀਰ ਸਿੰਘ ਜੀ ਦਾ, ਬਾਪੂ ਬਲਵੀਰ ਸਿੰਘ ਜੀ ਚੀਮਾ, ਔਰ ਸਾਡੇ ਭਾਈ ਸਾਹਿਬ ਗੁਰਸੇਵਕ ਸਿੰਘ ਜੀ, ਔਰ ਸਾਡੇ ਭਾਈ ਨਿਹੰਗ ਸਾਹਿਬ ਜੀ, ਗੁਰਸਾਹਿਬ ਸਿੰਘ ਜੀ, ਔਰ ਜਿੰਨੀਆਂ ਪੰਜਾਬ ਦੀਆਂ ਨਿਹੰਗ ਜਥੇਬੰਦੀਆਂ, ਮੈਂ ਸਾਰਿਆਂ ਦਾ ਧੰਨਵਾਦ ਕਰਦਾ।
ਸਤਿ ਸ੍ਰੀ ਅਕਾਲ।
ਮੈਂ ਭਾਈ ਇੱਥੇ ਆਪਣੇ ਨਰਿੰਦਰਪਾਲ ਵਰੜ ਜੀ, ਉਹਨਾਂ ਦਾ ਬੜਾ ਧੰਨਵਾਦ ਕਰਦਾ ਕਿ ਅੱਜ ਜਿਹੜੇ ਆ ਬੰਦੇ ਧਨਾੜ ਸੀ, ਆਪਦੇ ਆਪ ਨੂੰ ਕਹਿੰਦੇ, ਠੱਗਾਂ ਨੇ ਮੈਨੂੰ ਅੰਦਰ ਕੀਤਾ ਸੀ, ਤੇ ਅੱਜ ਸੱਚੇ ਬੰਦਿਆਂ ਨੇ ਜਾ ਕੇ ਮੈਨੂੰ ਬਾਹਰ ਕੱਢ ਲਿਆ। ਹੋਰ ਨਜ਼ਾਰਾ ਵੇਖ ਲਓ, ਅੱਜ ਮਾਹੂਆਣੇ ਦੇ ਵਿੱਚੋਂ ਲਾਈਟ ਕੱਟੀ ਗਈ, ਅੱਜ ਹਨੇਰਾ ਛਾਤਾ।
ਵਾਹ ਬਈ ਵਾਹ, ਬੋਲੇ।
ਗੱਲ ਸੁਣ ਲਓ ਯਾਰ, ਤਾੜੀ ਤਾੜੀ ਨਾ ਮਾਰੋ, ਗੱਲ ਸੁਣੋ।
ਓਏ ਗੱਲ ਸੁਣ ਲਓ ਯਾਰ, ਕਿਉਂ ਤੁਸੀਂ ਰੌਲਾ ਪਾਇਆ?
ਅੱਜ ਜਿਹੜਾ ਚਾਨਣ ਕੀਤਾ ਪਰ ਨਿਹੰਗ ਜਥੇਬੰਦੀਆਂ ਨੇ, ਜਿਹੜੇ ਪੰਜਾਬ ਦੇ ਵਿੱਚੋਂ ਮੇਰੇ ਭਾਈ, ਮੇਰੀਆਂ ਭੈਣਾਂ ਮੇਰੇ ਹੱਕ ਦੇ ਵਿੱਚ ਬੋਲੇ ਆ, ਉਹਨਾਂ ਨੇ ਅੱਜ ਮਾਹੂਆਣੇ ਦੇ ਵਿੱਚ ਵਿਸ਼ਵਦੀਪ ਨੂੰ ਲਿਆ ਕੇ, ਸਾਡੀ ਆ ਨਿਹੰਗ ਜਥੇਬੰਦੀਆਂ ਨੇ ਲਿਆ ਕੇ, ਚਾਹੇ ਕਿਸੇ ਨੇ ਲਾਈਟ ਕਟਵਾਤੀ ਆ, ਲਾਈਟ ਬੰਦ ਕਰਵਾਤੀ ਆ, ਤੁਸੀਂ ਨਹੀਂ ਜਾਣੋਗੇ ਸਿਆਸਤ ਦੀਆਂ ਗੱਲਾਂ।
ਕਦੇ ਨਾਰੇ ਲਾਉਣ ਲੱਗ ਗਏ ਨੇ, ਗੱਲ ਸੁਣੋ ਪਹਿਲਾਂ।
ਤੇ ਮੈਂ ਕਹੂੰਗਾ ਅੱਜ ਸਾਡੀਆਂ ਨਿਹੰਗ ਜਥੇਬੰਦੀਆਂ ਨੇ, ਪੰਜਾਬ ਦੇ ਯੋਧਿਆਂ ਨੇ, ਜਿਹੜੇ ਵੀ ਮੇਰੇ ਹੱਕ ਦੇ ਵਿੱਚ ਬੋਲੇ, ਉਹਨਾਂ ਨੇ ਅੱਜ ਮਾਹੂਆਣੇ ਦੇ ਵਿੱਚ ਉਜਾਲਾ ਕਰਤਾ। ਭਾਈ ਸਾਹਿਬ, ਇੱਧਰ ਉੱਤੇ ਹੋਰ ਕੁਛ ਨਹੀਂ ਹੋ ਸਕਦਾ।
ਮੈਂ ਸਾਰੇ ਪਿੰਡ ਵਾਲੇ ਵੀਰਾਂ ਦਾ ਵੀ ਬੜਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੀਆਂ ਮਾਵਾਂ, ਮੇਰੀਆਂ ਭੈਣਾਂ, ਜਿਨ੍ਹਾਂ ਨੇ ਮੇਰਾ ਬਹੁਤ ਹੀ ਸਤਿਕਾਰ ਕੀਤਾ। ਤੇ ਇਹਨਾਂ ਮਾਵਾਂ ਦੇ ਜਿਹੜੀ ਕਹਿ ਲਓ ਚਰਨਾਂ ਦੀ ਧੂੜ ਮੈਂ ਆਪਦੇ ਮੱਥੇ ਦੇ ਨਾਲ ਲਾਉਣਾ। ਜਿੰਨੇ ਸਾਡੇ ਭਰਾ ਖੜੇ ਆ, ਸਾਡੇ ਪਿਓ ਬਰੋਬਰ ਖੜੇ ਆ, ਸਾਰਿਆਂ ਨੂੰ ਗੁਰੂ ਫਤਿਹ ਦੀ ਸਾਂਝ ਪਾਉਂਦੇ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਆ ਗਈ ਨਾ ਲਾਈਟ, ਇੰਨਾ ਕੁ ਬੋਲਣ ਦੀ ਲੋੜ ਹੀ ਸੀ। ਖੜੇ ਹੁੰਦੇ ਆ, ਵਿੱਚ ਹੀ ਖੜੇ ਹੁੰਦੇ, ਟੈਨਸ਼ਨ ਨਾ ਲਿਆ ਕਰੋ। ਸਾਡੇ ਪਿੱਛੇ ਕੋਈ ਜਿਹੜਾ ਕਹਿ ਲੋ ਸਰਪੰਚ ਗਿਆ ਪਿੰਡ ਦਾ ਆਪਣਾ ਘੋਗਾ, ਉਹ ਵਿਚਾਰਾ ਗਿਆ, ਕਹਿੰਦੇ ਵਿਸ਼ਵ ਕਾਹਦੇ ਪਿੱਛੇ ਆਇਆ? ਕਹਿੰਦਾ ਵਿਸ਼ਵਦੀਪ ਪਿੱਛੇ। ਉਹਨੂੰ ਵਿਚਾਰੇ ਨੂੰ ਵਿੱਚ ਬਿਠਾਤਾ। ਮੈਂ ਭਰਾਵਾ ਸਰਪੰਚ ਘੋਗੇ ਦਾ ਵੀ ਧੰਨਵਾਦ ਕਰਦਾ, ਉਹਨਾਂ ਦੇ ਪਰਿਵਾਰ ਦਾ ਧੰਨਵਾਦ ਕਰਦਾ। ਮੈਂ ਸਾਰੇ ਮਾਹੂਆਣੇ ਬੋਦਲਾ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਜੇਲ੍ਹ ਦੀਆਂ ਰੋਟੀਆਂ ਖਵਾਤੀਆਂ। ਮੇਰੇ ਭਰਾਵੋ, ਚਾਹ ਪਾਣੀ ਪੀ ਕੇ ਆਓ ਜੇ। ਇਹ ਮੇਰੀ ਦੋਨੇ ਹੱਥ ਜੋੜ ਕੇ ਤੁਹਾਨੂੰ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਿਸ਼ਵਦੀਪ, ਵਿਸ਼ਵਦੀਪ।
ਪਰਮ ਸਤਿਕਾਰਯੋਗ ਸਾਥੀਓ, ਜੋ ਵੀ ਘਟਨਾਕ੍ਰਮ ਹੋਇਆ ਉਹ ਤੁਹਾਡੇ ਏਕੇ ਦੇ ਸਦਕੇ, ਤੁਹਾਡੇ ਪਿੰਡ ਦੇ ਏਕੇ ਦਾ ਸਦਕੇ, ਤੁਹਾਡੇ ਸਮਾਜ ਦੇ ਏਕੇ ਦਾ ਕਰਕੇ ਅੱਜ ਜਿਹੜਾ ਪਰਚਾ ਆ ਇਹਨਾਂ ਤੇ ਜੋ ਵੀ ਬਣਾਇਆ ਸੀ ਉਹ ਟੋਟਲ ਪਰਚਾ ਤਿੰਨਾਂ ਤੇ ਖਾਰਜ ਹੋ ਗਿਆ। ਕੋਈ ਪਰਚਾ ਜਿਹੜਾ ਇਹਨਾਂ ਤੇ ਨਹੀਂ ਆ ਹੁਣ। ਪਰ ਮੈਂ ਇੱਕ ਬੇਨਤੀ ਕਰੂੰਗਾ ਵੀ ਆਪਣੀ ਏਕਤਾ ਬਣਾ ਕੇ ਰੱਖੋ। ਜਿਹੜਾ ਵੀ ਸਾਡਾ ਨੌਜਵਾਨ ਕੋਈ ਅੱਖ ਚ ਅੱਖ ਪਾ ਕੇ ਗੱਲ ਕਰਨ ਦੀ ਕੋਸ਼ਿਸ਼ ਕਰਦਾ ਹੈ, ਕੋਈ ਸੱਚ ਨੂੰ ਬੋਲਣ ਦੀ ਜੁਰਤ ਕਰਦਾ ਹੈ, ਉਹਦੇ ਨਾਲ ਕਿਤੇ ਨਾ ਕਿਤੇ ਜਿਹੜੇ ਘੜੰਮ ਚੌਧਰੀ ਹੈ ਉਹ ਇਸ ਤਰ੍ਹਾਂ ਦੀਆਂ ਗੱਲਾਂ ਕਰ ਸਕਦੇ ਆ। ਗਾਂਹ ਤੋਂ ਵੀ ਥੋੜਾ ਜਿਹਾ ਚੁਕੰਨੇ ਰਹਿਣ ਦੀ ਜ਼ਰੂਰਤ ਆ। ਖਾਸ ਕਰ ਮੇਰੇ ਨੌਜਵਾਨ ਵਰਗ ਨੂੰ ਆਪਣਾ ਏਕਾ ਬਣਾ ਕੇ ਰੱਖੋ, ਕਿਉਂਕਿ ਏਕਤਾ ਦੇ ਵਿੱਚ ਹੀ ਬਲ ਹੈ। ਔਰ ਦੂਜਾ, ਮੈਂ ਪੂਰੇ ਪਿੰਡ ਨੂੰ ਇਹ ਦਸ਼ਮੇਸ਼ ਤਰਨਾ ਦਲ ਵੱਲੋਂ, ਸਾਡੇ ਕੌਮੀ ਜਰਨੈਲ ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ ਵੱਲੋਂ ਅਸੀਂ ਤੁਹਾਡੇ ਨਾਲ ਆ। ਦਾਸ ਬਲਵੀਰ ਸਿੰਘ ਚੀਮਾ, ਚੇਅਰਮੈਨ ਗਿਆਰਾਂ ਨਿਹੰਗ ਸਿੰਘ ਜਥੇਬੰਦੀਆਂ ਭਾਰਤ। ਇੱਕ ਬਿਲਕੁਲ ਮੈਂ ਤੁਹਾਨੂੰ ਜਾਣਕਾਰੀ ਦੇਣੀ ਚਾਹੁੰਦਾ, ਕੋਈ ਵੀ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਆਉਂਦੀ ਹੈ ਤੇ ਬਿਲਕੁਲ ਜਿਹੜੇ ਸਰਪੰਚ ਸਾਹਿਬ ਨਾਲ ਗਏ ਸੀਗੇ ਸਰਦਾਰ ਨਰਿੰਦਰ ਸਿੰਘ ਜੀ, ਉਹਨਾਂ ਦੇ ਬਾਹਰਲੇ ਪਾਸੇ ਜਿਹੜੀ ਛਾਉਣੀ ਆ ਬਾਬਾ ਜੀਵਨ ਸਿੰਘ ਦੀ, ਉਹ ਛਾਉਣੀ ਸਾਡੀ ਆਪਣੀ ਹੈ। ਸਾਨੂੰ ਅੱਜ ਪਤਾ ਲੱਗਿਆ ਕਿਉਂਕਿ ਉੱਥੇ ਜਦੋਂ ਬੋਰਡ ਪੜਿਆ ਤੇ ਮੈਂ ਜਥੇਦਾਰਾਂ ਨਾਲ ਗੱਲ ਕੀਤੀ ਹੈ, ਬਾਬਾ ਬਲਦੇਵ ਸਿੰਘ ਜੀ, ਬਾਬਾ ਆਤਮਾ ਸਿੰਘ ਜੀ ਦੇ ਨਾਂ ਤੇ ਉਹ ਛਾਉਣੀ ਹੈ। ਉੱਥੇ ਤੁਸੀਂ ਤੁਹਾਡੀ ਆਪਣੀ ਛਾਉਣੀ ਹੈ, ਕੋਈ ਵੀ ਤਕਲੀਫ ਹੁੰਦੀ ਆ ਉਹ ਛਾਉਣੀ ਦੇ ਵਿੱਚ ਜਾ ਸਕਦੇ ਹੋ, ਦੱਸ ਸਕਦੇ ਹੋ, ਲੇਕਿਨ ਆਪਸ ਵਿੱਚ ਹੀ ਏਕਤਾ ਬਣਾ ਕੇ ਰੱਖੋ, ਏਕਤਾ ਦੇ ਵਿੱਚ ਵਾਲਿਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਓਨੀ ਖੁਸ਼ੀ ਮੈਨੂੰ ਵਿਸ਼ਵਦੀਪ ਦੇ ਆਉਣ ਦੀ ਨਹੀਂ ਹੋਈ ਜਿੰਨੀ ਖੁਸ਼ੀ ਆਪਣੇ ਭੈਣ ਭਰਾਵਾਂ ਨੂੰ ਵੇਖ ਕੇ ਆਉਣੀ। ਤਾਂ ਆਪਣੇ ਨਾਂ ਦੇ ਆਪੇ ਤਾੜੀਆਂ ਮਾਰ ਲਓ। ਆ ਜਿਹੜੇ ਤੁਹਾਡਾ ਏਕਾ ਨਾ, ਤੁਹਾਡਾ ਏਕਾ, ਜਿੰਦੀ ਜਿੰਦੀ, ਇਹ ਤੁਹਾਡੇ ਏਕੇ ਨੇ ਵਿਰੋਧੀਆਂ ਦੀਆਂ ਨੀਂਦਾਂ ਹਰਾਮ ਕਰ ਦਿੱਤੀਆਂ। ਤੇ ਅੱਜ ਇੱਕ ਗੱਲ ਮੈਂ ਸ਼ੁੱਧ ਪੰਜਾਬੀ ਦੇ ਵਿੱਚ ਕਹਿਣਾ ਚਾਹੁੰਦਾ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਵਿਸ਼ਵਦੀਪ ਤੇ ਧੱਕਾ ਕੀਤਾ ਵੀ ਭਾਈ ਅੱਖਾਂ ਖੋਲ ਕੇ ਵੇਖ ਲਓ, ਵਿਸ਼ਵਦੀਪ ਕੱਲਾ ਨਹੀਂ। ਹੁਣ ਕਿਤੇ ਗਲਤੀ ਨਾਲ ਵੀ ਇਹਦੀ ਵਾਹ ਵੱਲ ਵੀ ਨਾ ਕਿਤੇ ਵੇਖ ਲਿਓ। ਦੂਜੀ ਚੀਜ਼ ਇਹ ਆ, ਜੇ ਗਰੀਬ ਅਮੀਰ ਦੇ ਅੱਗੇ ਸਤਕਾਰ ਵਜੋਂ ਸਿਰ ਝੁਕਾਉਣਾ ਜਾਣਦਾ ਨਾ, ਤੇ ਇਹ ਯਾਦ ਕਰਾ ਦਿਆਂ, ਇਹ ਬਾਬੇ ਜੀਵਨ ਸਿੰਘ ਦੀ ਕੌਮ ਆ, ਇਹ ਹਾਥੀਆਂ ਤੇ ਚੜ ਚੜ ਕੇ ਸੁੰਡਾ ਲਾਉਣ ਵਾਲੀ ਕੌਮ ਆ ਇਹ।
ਨੇਟੇ ਗੁਰੂ ਕੇ ਬੋਲੇ ਬੋਲੇ ਸੋਹਣ
ਸਤਿ ਸ੍ਰੀ ਅਕਾਲ।
ਅੱਜ ਮੈਂ ਤੁਹਾਨੂੰ ਪਿੰਡ ਵਾਸੀਆਂ ਨੂੰ ਇੱਕ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਤੇ ਮੇਰੇ ਨਾਲ ਇੱਕ ਵਾਅਦਾ ਕਰੋ। ਦੇਖੋ, ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਪੰਜਾਬ ਦੇ ਵਿੱਚ ਆਪਣੇ ਸਮਾਜ ਦੇ ਭੈਣ ਭਰਾਵਾਂ ਨਾਲ ਕਿਤੇ ਵੀ ਕੋਈ ਧੱਕਾ ਹੁੰਦਾ ਵਾ, ਮੈਂ ਸਭ ਤੋਂ ਪਹਿਲਾਂ ਪਹੁੰਚਿਆ ਕਰੂੰਗਾ, ਜਿੱਦਾਂ ਵਿਸ਼ਵਦੀਪ ਦੇ ਹੱਕ 'ਚ ਪਹੁੰਚਿਆ। ਪਰ ਤੁਸੀਂ ਅੱਜ ਵਾਅਦਾ ਕਰੋ ਜਕਾਰਿਆਂ ਦੀ ਗੂੰਜ ਦੇ ਵਿੱਚ ਵੀ ਵਿਰੋਧੀਆਂ ਨੇ ਜਿਹੜਾ ਇਹਦਾ ਕੱਦ ਉੱਚਾ ਹੋਣ ਤੋਂ ਡੱਕਿਆ ਨਾ, ਆ ਸਰਪੰਚੀ ਇਲੈਕਸ਼ਨ ਆਉਣ ਵਾਲੀ ਆ ਭਾਈ, ਆਪਣੇ ਵਿੱਚੋਂ ਹੀ ਕੋਈ ਭੈਣ ਭਰਾ ਚੁੱਕ ਲਾਂਗੇ ਤੇ ਉਹਨਾਂ ਦੇ ਮੂੰਹ ਤੇ ਚਪੇੜ ਮਾਰਨੀ ਹੈ, ਸਰਪੰਚੀ ਆਪਣੇ ਘਰ ਦੇ ਵਿੱਚ। ਆਪਣੇ ਭੈਣ ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦਾ ਮੈਂ, ਆਪ ਇਹ ਜਿੱਥੋਂ ਤੱਕ ਵੀ ਮੇਰੀ ਆਵਾਜ਼ ਆਉਂਦੀ ਆ ਮੇਰੇ ਵੀਰੋ, ਇਹ ਆਵਾਜ਼ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਐਸੀ ਸਮਾਜ ਦੇ ਲੋਕੋ, ਇਹ ਚਪੇੜ, ਇਹ ਮਿਹਣਾ ਤੁਹਾਡੇ ਉੱਤੇ ਸੀ। ਇਹ ਇਸੇ ਤਰ੍ਹਾਂ ਹੀ ਜਿੱਦਾਂ ਅੱਜ ਮਾਹੂਆਣਾ ਦੇ ਵਿੱਚੋਂ ਪਿੰਡ ਆਪਣਾ ਚੁਣਿਆ ਸਰਪੰਚ ਚੁਣਨਗੇ, ਇਸੇ ਤਰ੍ਹਾਂ ਸਰਪੰਚੀ ਦੇ ਵਿੱਚ ਆਪਣੇ ਮਜਬੀ ਸਿੱਖ ਰੰਗਰੇਟੇ ਐਸਸੀ ਵਰਗ ਦੇ ਸਰਪੰਚ ਚੁਣ ਕੇ ਵੱਡੀ ਗਿਣਤੀ ਦੇ ਵਿੱਚ ਆਪਣੇ ਪੰਜਾਬ ਦੇ ਵਿੱਚ ਮਜਬੀ ਸਿੱਖ ਸਰਪੰਚ ਬਣਾਓ ਮੇਰੇ ਭਰਾਓ।
ਏਕੇ ਦਾ ਸਬੂਤ ਦਿਓ, ਸਤਿਕਾਰ ਕਰੋਗੇ ਤੁਹਾਨੂੰ ਸਤਿਕਾਰ ਮਿਲੇਗਾ। ਜੇਕਰ ਸਾਨੂੰ ਤੁਸੀਂ ਭਾਈ ਸਾਹਿਬ ਜੀ ਨੀਚ ਵਿਖਾਓਗੇ, ਤੁਹਾਨੂੰ ਤਕਰਾਰ ਮਿਲੇਗਾ। ਇਹ ਗੱਲ ਯਾਦ ਰੱਖ ਲਓ।
ਸੋਨਿਹਾਲ।
ਆ ਮਹਾਰਾਜ ਜੀ
ਖੜੇ ਹੋ ਗਏ ਆ, ਹਜ਼ਾਰਾਂ ਵਿਸ਼ਵਦੀਪ ਖੜੇ ਕਰ।
ਜੋ ਬੋਲੇ ਸੋਨਿਹਾਲ। ਸਤਿ ਸ੍ਰੀ ਅਕਾਲ। ਕਰਾਂ ਜਾਵੇ ਸੋਨਿਹਾਲ ਹੋ ਜਾਵੇ, ਫਤਿਹ ਪਾਵੇ ਸਿੰਘ ਬਾਬਾ ਮੇਜਰ ਸਿੰਘ ਸੋਢੀ ਜੀ ਦੇ ਚਰਨਾਂ ਕਮਲਾਂ ਨੂੰ।
ਸਾਹਿਬ ਸਿੰਘ ਨੂੰ
ਕਰੇ ਜਾਵੇ ਸੋਨਿਹਾਲ ਹੋ ਜਾਵੇ, ਫਤਿਹ ਪਾਵੇ ਸ਼੍ਰੋਮਣੀ ਰੰਗਰੇਟਾ ਜਰਨੈਲ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਦੇ ਚਰਨਾਂ ਕਮਲਾਂ ਨੂੰ ਭਾਵੇ। ਜੈ ਕਰੇ ਜਾਵੇ ਸੋਨਿਹਾਲ ਹੋ ਜਾਵੇ, ਫਤਿਹ ਪਾਵੇ ਧੰਨ ਧੰਨ ਸ਼੍ਰੋਮਣੀ ਰੰਗਰੇਟਾ ਜਰਨੈਲ ਬਾਬਾ ਮੇਜਰ ਸਿੰਘ ਜੀ ਦੇ ਚਰਨਾਂ ਕਮਲਾਂ ਨੂੰ ਭਾਵੇ।
ਬਾਬਾ ਜੀ ਇੱਕ ਮਿੰਟ, ਸਾਰੇ ਮੇਰੇ ਭੈਣ ਭਰਾ ਮੇਰੀ ਇੱਕ ਇੱਕ ਆਵਾਜ਼ ਨਾਲ ਸਹਿਮਤੀ ਪਟਾਉਣੀ ਆ। ਕੀ ਤੁਸੀਂ ਵਿਸ਼ਵਦੀਪ ਦੇ ਹੱਕ ਦੇ ਵਿੱਚ ਹੈਗੇ ਹੋ? ਇਹਨਾਂ ਵਿਰੋਧੀਆਂ ਦੇ ਮੂੰਹ ਤੇ ਚਪੇੜ ਮਾਰੋਗੇ? ਮਾਰਾਂਗੇ। ਆਪਣਾ ਏਕਾ ਬਣਾ ਕੇ ਰੱਖੋਗੇ? ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ,
ਉਹ ਜਤਿੰਦਰ
ਜਤਿੰਦਰ ਸਿੰਘ, ਜਤਿੰਦਰ। ਇੱਕ ਮੈਂ ਹੋਰ ਕਹੂੰਗਾ ਭਾਈ, ਮੇਰੇ ਸਾਥੀ ਜਤਿੰਦਰ ਸਿੰਘ ਤੇ ਲਖਵਿੰਦਰ ਸਿੰਘ।
ਕਿੱਥੇ ਭਰਾ ਕੇ ਚੱਕ ਦੇ ਕੁਰਸੀ।
ਬਾਈ ਜਗਮੀਤ ਸਿੰਘ ਜੀ,
ਆ ਯਾਰ ਜਤਿੰਦਰ ਆ ਯਾਰ।
ਲਖਵਿੰਦਰ ਕਿੱਧਰ ਗਿਆ?
ਇੱਕ ਮਿੰਟ, ਇੱਕ ਮਿੰਟ।
ਆ ਕੁਰਸੀ ਪਰੇ ਕਰ ਲਓ, ਕੁਰਸੀ ਪਰੇ ਕਰ ਲਓ। ਸਾਈਡ ਤੋਂ।
ਬੋਲੇ ਸੋ ਨਿਹਾਲ।
ਦੂਆ ਕਿੱਥੇ ਆ?
ਸਰਪੰਚ ਵੀ ਸਾਡੇ ਤੇਰੇ ਪਿੱਛੇ ਵੀ ਆ ਗਿਆ, ਲੈ ਫੜ, ਉਹ ਵੀ ਸਾਡੇ ਮਗਰ ਗਿਆ ਸੀ।
ਜਤਿੰਦਰ ਕਿੱਥੇ ਆ?
ਇੱਕ ਮਿੰਟ ਬਈ, ਪੜਾਂ ਹੀ ਯਾਰ ਮੜਾ।
ਕਿੱਧਰ ਗਿਆ?
ਨਾਲੀ ਹੈ ਤੇ ਨਾਲੀ।
ਆ ਬਈ ਮਾੜਾ ਪਰਾਂ ਨਹੀਂ ਯਾਰ।
ਲੰਗੋ ਆਏ ਨੇ ਆਏ।
ਯਾਰ ਵੇਖੇ ਤਾਂ ਕੋਈ। ਪਰਾਂ ਆ ਅੱਗੋਂ, ਅੱਗੋਂ ਪਰਾਂ ਆ ਬਈ। ਚੱਲ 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 ਅੱਗੇ ਅੱਗੇ, ਮੈਂ ਪਰਾਂ ਕਰਦਾ ਬੰਦੇ ਪਰਾਂ ਜੋ।
ਉਹ ਨੱਪ ਵੀਰੇ, ਲੈ ਤੂੰ ਨੱਪ ਨੱਪ ਚੱਲ।
ਓ ਚੱਲੋ, ਓ ਚੱਲੋ, ਓ ਚੱਲੋ, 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 ਗਾਂਹ ਚੱਲੋ, ਗਾਂਹ ਚੱਲੋ। ਭੈਣੇ, ਕਿੰਨੀ ਕੁ ਖੁਸ਼ੀ ਆ? ਏਹੇ। ਛੱਤ ਤੇ ਕੁਝ ਵੇਖਣਾ ਨਹੀਂ ਅੰਦਰ।
ਮੈਂ ਉੱਥੇ ਹੀ ਖਿਚਾਉਣੀ ਆ ਫੋਟੋ। ਚਲੋ ਤੂੰ ਇੱਕ ਜਾ ਜਾ ਕੇ ਜਾ ਇਹਨੂੰ ਨਹੀਂ ਕਹਿੰਦੇ ਮਾਸੀ ਨੂੰ ਨਹੀਂ ਕਰੀ ਮਾਸੀ ਬਾਬੇ ਨੇ ਰੋਟੀ ਖਾਣੀ ਉਹਨਾਂ ਨੇ।
ਵਿਸ਼ਵਦੀਪ ਦਾ ਧਮਾਕੇਦਾਰ ਸਵਾਗਤ।
ਓਹੋ, ਇੱਕ ਵਾਰੀ ਠਹਿਰ ਜਾ, ਬਾਬੇ ਨੂੰ ਤਾਂ ਲੰਘ ਜਾ ਤੇ ਗਾਂ ਨੂੰ ਰੋਟੀ ਖਵਾਉਣੀ ਆ।
ਉਹ ਲੱਖੂ ਕਿੱਥੇ ਆ? ਲੱਖੂ ਆਇਆ ਹੀ ਨਹੀਂ ਇਹਨਾਂ ਦੇ।
ਪਾਣੀ ਲਿਆਓ ਓਏ ਕਾਕੇ। ਪੱਖਾ ਪੱਖਾ ਚਲਾ ਲਓ, ਉਹ ਪੱਖਾ ਚਲਾਓ।
ਮੈਨੂੰ ਪਤਾ ਮੈਂ
ਪੱਖਾ ਚਲਾ ਲਓ ਓਏ।
ਨਾ ਨਾ
ਆ ਕਿੱਧਰ ਸਿੱਟਤਾ ਡੋਲੂ ਸਾਡੇ ਫੌਜੀ ਨੂੰ ਮਿਲੇ ਯਾਰ।
ਖੜ ਜਾ, ਮਿਲ ਲੈਣ ਦੇ।
ਚੱਲ ਮਿਲ ਲਾਂ।
ਕੱਲਾ ਤੇਰੀ ਦਾ ਨਹੀਂ, ਤੇਰਾ ਨਹੀਂ ਕੱਲਾ ਭਰਾ।
ਹਾਂ ਤੇ ਭਰਾ ਮੇਰਾ, ਤੈਨੂੰ ਪਤਾ ਨਾ ਮੈਂ ਵੀਡੀਓ ਪਾ ਪਾ ਥੱਕ ਗਈ। ਮੇਰਾ ਭਰਾ ਕਿੱਦਣ ਆਵੇ, ਕਿੱਦਣ ਆਵੇ ਚੈਨਲ ਸਾਂਭੇ।
ਸਹੀ ਗੱਲ ਹੈ।
ਮੈਂ ਸੱਚੇ ਪਾਤਸ਼ਾਹ ਅੱਗੇ ਅਰਦਾਸਾਂ ਹੀ ਕਰਦੀ
ਬਾਬੇ ਦਾ ਨਾਂ ਲੈ ਕੇ ਧੰਨਵਾਦ ਕਰਦੇ।
ਹਾਂ, ਨਿਹੰਗ ਜਥੇਬੰਦੀਆਂ ਦਾ, ਜਿਹੜੇ ਬਾਬਾ ਇੱਕ ਜਿਹੜੇ ਮੇਜਰ ਸਿੰਘ ਸੋਢੀ ਜੀ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤੇ ਇੱਕ ਜਿਹੜੇ ਬਲਬੀਰ ਸਿੰਘ ਚੀਮਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਸੀ, ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਬਾਬਾ ਦਵਿੰਦਰ ਜੀ।
ਤੇ ਇੱਕ ਜਿਹੜੇ ਬਾਬਾ ਦਵਿੰਦਰ ਸਿੰਘ ਜੀ ਖਾਲਸਾ ਜੀ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਬਹੁਤ ਬਹੁਤ, ਜਿਹੜੇ ਉਹਨਾਂ ਨੇ ਸਾਡੇ ਭਰਾਵਾਂ ਨੂੰ ਸਾਡੇ ਵਿੱਚ ਕੱਢਿਆ, ਬਹੁਤ ਬਹੁਤ ਮਿਹਰ ਉਹਨਾਂ ਦੀ। ਹਾਂ, ਸੱਚੇ ਪਾਤਸ਼ਾਹ ਨੇ ਵਾਹਿਗੁਰੂ।
ਹੋ ਜਾਓ ਬਈ ਪਰਾਂ ਮੜਾ ਜਾ। ਉਹੀ ਸਾਈਡ ਸਾਈਡ ਤੇ ਨਹੀਂ ਯਾਰ ਬਈ, ਸਾਈਡ ਤੇ।